ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਨੌਜਵਾਨ ਪਿੰਡ ਦੇ sarpanch ਨੂੰ ਲਿਖਦੇ ਨੇ ਕਿ sarpanch ਸਾਹਿਬ, ਅਸੀਂ ਤੀਹ ਸਾਲ ਦੇ ਹੋ ਚੁੱਕੇ ਹਾਂ ਤੇ ਅਸੀਂ ਸਾਰੇ ਕੁਆਰੇ ਹਾਂ, ਸਾਡਾ ਵਿਆਹ ਨਹੀਂ ਹੋ ਰਿਹਾ, ਕਿਰਪਾ ਕਰਕੇ ਸਾਡੀ ਅਰਜ਼ੀ ਮਨਜ਼ੂਰ ਕਰੋ, ਸਾਡਾ ਵਿਆਹ ਕਰਵਾਇਆ ਜਾਵੇ।
ਸਾਡਾ ਵੀ ਇੱਕ ਕੰਮ, ਮੈਨੂੰ ਤਾਂ ਐ ਸੀਗਾ ਵੀ ਕੋਈ ਪਿੰਡ ਦਾ ਕੰਮ ਹੋਊ, ਕੋਈ ਮਸਲਾ ਹੋਊ, ਵੀ ਜਿਹੜੇ ਸੱਤ ਅੱਠ ਮੁੰਡੇ ਇਕੱਠੇ ਹੋ ਕੇ ਆਏ ਆ, ਵੀ ਕੋਈ ਇਹਨਾਂ ਦੀ ਮੰਗ ਹੋਊਗੀ।
ਅੱਛਾ। ਹਾਂ,
ਮੈਂ ਕਿਹਾ ਵੀ ਸੋਡਾ ਵੀ ਕਰਾਂਗੇ ਆਪਾਂ ਤਾਂ ਨਾ, ਸਾਰੇ ਪਿੰਡ ਦੇ ਕਰੀ ਜਾਂਦੇ, ਸੋਡੇ ਕਾਹਤੋਂ?
ਬਿਲਕੁਲ। ਹੂੰ
ਕਹਿੰਦੇ ਜੀ ਮੰਗ ਪੱਤਰ ਦੇਣਾ। ਮੈਂ ਕਿਹਾ ਜੀ ਜਾਓ। ਉਹਨਾਂ ਨੇ ਮੰਗ ਪੱਤਰ ਦਿੱਤਾ।
ਹੂੰ
ਜਦੋਂ ਬਾਅਦ ਚ ਮੈਂ ਪੜ੍ਹਿਆ, ਮੈਂ ਕਿਹਾ ਇਹ ਤਾਂ ਮੁੱਦਾ ਹੀ ਹੋ।
ਇਲੈਕਸ਼ਨ ਤੋਂ ਪਹਿਲਾਂ ਵਾਅਦਾ ਤਾਂ ਨਹੀਂ ਕੀਤਾ ਸੀ ਵੀ ਤੁਹਾਨੂੰ ਮੈਂ ਰਿਸ਼ਤਾ ਕਰਾ ਦੂੰਗਾ, ਵੋਟ ਪਾ ਦਿਓ ਮੈਨੂੰ?
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਜੀ।
ਤਾਂ ਬੰਦਾ ਬੇਰੁਜ਼ਗਾਰ ਹੁੰਦਾ ਜਾਂ ਕੋਈ ਐਬੀ ਖੈਬੀ ਹੁੰਦਾ ਜਦੋਂ ਕੋਈ।
ਨਹੀਂ, ਉਹਨਾਂ ਚ ਕੋਈ ਐ ਵਿਹਲਾ ਵੀ ਨਹੀਂ ਜੀ।
ਅੱਛਾ,
ਸੱਤਾਂ ਅੱਠਾਂ ਚ ਕੋਈ ਨਹੀਂ ਵਿਹਲਾ, ਵਧੀਆ ਕੰਮ ਕਰਦੇ ਜੀ, ਕੋਈ ਖੇਤੀ ਕਰਦਾ, ਕੋਈ ਦੁਕਾਨ ਤੇ ਆ, ਵਧੀਆ ਜਣੀ।
ਠੀਕ ਹੈ। ਉਹ ਉਹ ਬੰਦੇ ਕਿਉਂ ਨਹੀਂ ਸਾਹਮਣੇ ਆਏ? ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਮੁੰਡਿਆਂ ਨਾਲ ਗੱਲ ਕੀਤੀ ਜਾਵੇ?
ਉਹ ਫੋਨ ਹੁਣ ਮੈਂ ਲਾਇਆ ਸੀ, ਮੈਂ ਕਿਹਾ ਵੀ ਆਓ ਮੂਹਰੇ ਹੁਣ ਮੀਡੀਆ ਦੇ ਨਾ, ਮੈਂ ਕੀ ਪਤਾ ਤੁਹਾਡਾ ਕੋਈ ਹੱਲ ਹੀ ਨਿਕਲਿਆ।
ਹਾਂ,
ਹੁਣ ਕੋਈ ਆਉਂਦਾ ਨਹੀਂ ਸੰਗਦਾ। ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਕੋਈ ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ।
ਆ ਆ ਬੈਠੇ। ਠੀਕ ਹੈ।
ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਕੋਈ ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ।
ਹਾਂ, ਵੱਡ ਵੱਡ ਖਾਣ।
ਖਾਣ ਕੁੱਟ ਕੁੱਟ ਚੂਰੀ, ਸ਼ਾਮੀ ਮੁਰਗਾ ਤੰਦੂਰੀ, ਦੇਸੀ ਗੁੜ ਦੀ ਬਣਾ ਕੇ ਲੈਣ ਪੀ, ਜ਼ਿੰਦਗੀ ਤਾਂ ਸੜਿਆਂ ਦੀ, ਜਿਉਂਦੇ ਜਿਹੜੇ ਹੋ ਕੇ ਫਰੀ।
ਆਹ ਏ ਹੇ ਹੇ।
ਅਣਖ ਗੁਰੂ ਨੇ ਕੁੱਟ ਕੁੱਟ ਕੇ
ਹਾਂ,
ਭਰੀ, ਅਣਖ ਗੁਰੂ ਨੇ ਕੁੱਟ ਕੁੱਟ ਕੇ, ਕਿਵੇਂ ਦੱਸਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਇਹ ਚੱਕਣਾ ਜਾਣਦੇ।
ਆਹ
ਕਹਿੰਦਾ ਸਾਡਾ ਦੇਖ ਲੋ ਇਤਿਹਾਸ ਕੋਈ ਫਰੋਲ ਕੇ, ਕਿੱਥੇ ਨਹੀਂ ਖੜੇ ਹਿੱਕ ਤਣ ਕੇ, ਜਬਰ ਜ਼ੁਲਮ ਜਿੱਥੇ ਹੋਇਆ ਅੜ ਗਿਆ ਥੰਮ ਬਣ ਕੇ, ਸੁਰਮੇ ਥਾਂ ਭਰ ਕੇ ਬਰੂਦ ਨੂੰ ਨੈਣ ਤੱਕਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਇਹ ਚੱਕਣਾ ਜਾਣਦੇ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਤੁਸੀਂ ਜੁੜੇ ਹੋ ਸਫ਼ਰ ਦੇ ਨਾਲ ਤੇ ਮੈਂ ਤੁਹਾਡਾ ਦੋਸਤ ਪਰਨ। ਅੱਜ ਸਵੇਰ ਦੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਨੌਜਵਾਨ ਪਿੰਡ ਦੇ sarpanch ਨੂੰ ਲਿਖਦੇ ਨੇ ਕਿ sarpanch ਸਾਹਿਬ, ਅਸੀਂ ਤੀਹ ਸਾਲ ਦੇ ਹੋ ਚੁੱਕੇ ਹਾਂ ਤੇ ਅਸੀਂ ਸਾਰੇ ਕੁਆਰੇ ਹਾਂ, ਸਾਡਾ ਵਿਆਹ ਨਹੀਂ ਹੋ ਰਿਹਾ, ਕਿਰਪਾ ਕਰਕੇ ਸਾਡੀ ਅਰਜ਼ੀ ਮਨਜ਼ੂਰ ਕਰੋ, ਸਾਡਾ ਵਿਆਹ ਕਰਵਾਇਆ ਜਾਵੇ, ਸਾਨੂੰ ਕੋਈ ਕੁੜੀ ਨਹੀਂ ਦੇ ਰਿਹਾ। ਤੇ ਉਹ sarpanch ਸਾਹਿਬ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਇਹ ਅਰਜ਼ੀ ਲਿਖੀ ਗਈ ਆ। ਸਭ ਤੋਂ ਪਹਿਲਾਂ sarpanch ਸਾਹਿਬ, ਸਤਿ ਸ਼੍ਰੀ ਅਕਾਲ, ਸਿਹਤ ਸੁਣਾਓ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਮੈਂ ਇੱਕ ਗੱਲ ਹੋਰ ਦੱਸ ਦੇਵਾਂ ਕਿ ਇਹ sarpanch ਸਾਹਿਬ himtpura ਤੋਂ ਨੇ, ਪਿੰਡ ਜੱਗਾ ਜ਼ਿਲ੍ਹਾ, ਤੇ ਬਾਦਲ, ਬਾਦਲ ਜੀ ਆਪ ਜੀ ਦਾ ਨਾਮ ਸਰਦਾਰ ਬਾਦਲ ਜੀ।
ਬਾਦਲ ਹੈ।
ਤੇ ਉਸ ਦੇ ਨਾਲ ਨਾਲ sarpanch ਤਾਂ ਚਾਹੇ ਹੋਣਾ, ਪਹਿਲਾਂ ਇੱਕ ਇਹ ਖਿਡਾਰੀ ਵੀ ਰਹੇ ਨੇ, ਪਹਿਲਵਾਨ ਵੀ ਰਹੇ ਨੇ ਤੇ ਨਾਲ ਨਾਲ ਰਾਈਟਰ ਵੀ ਨੇ। ਆ sarpanch ਸਾਹਿਬ, ਅਗਲੀ ਗੱਲਬਾਤ ਤਾਂ ਮੈਂ ਫੇਰ ਹੀ ਸ਼ੁਰੂ ਕਰੂੰਗਾ, ਮੈਨੇ ਰਾਈਟਰ ਕੋਲੋਂ ਜੇ ਕੁਝ ਸੁਣਿਆ ਜਾਵੇ ਤਾਂ ਨਜ਼ਾਰਾ ਆ ਜਾਂਦਾ।
ਹਾਂਜੀ,
ਪਹਿਲਾਂ ਕੋਈ ਸੁਣਾ ਹੀ ਦਿਓ
ਕੀ ਸੁਣਾਈਏ ਜੀ ਦੱਸੋ। ਮੈਂ ਪਤਾ ਕੋਈ ਧਾਰਮਿਕ ਧਾਰਮਿਕ ਹੀ ਸੁਣਾ ਦਿੰਦਾ।
ਕੁਝ ਵੀ ਜਿਹੜਾ ਤੁਹਾਡਾ ਲਿਖਿਆ। ਨਹੀਂ, ਛੜਿਆਂ ਵਾਲਾ ਸੁਣਾ ਦਿਓ। ਛੜਿਆਂ ਦੀ ਗੱਲ ਕਰਾਂਗੇ, ਛੜਿਆਂ ਵਾਲਾ ਸੁਣਿਆ ਜਾਵੇ, ਵਧੀਆ ਗੱਲ ਲੱਗਦੀ ਹੈ। ਇੱਕ ਸਥਾਈ ਅੰਤਰਾ।
ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ,
ਵਾਹ, ਦੁਨੀਆ ਤੇ ਕੱਲੀ ਸੌਖੀ।
ਸੜਿਆਂ ਦੀ ਜਾਨ, ਜਾਣੀ ਇਹਨਾਂ ਦਾ ਖਰਚਾ ਨਹੀਂ ਕੋਈ।
ਹੂੰ
ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਕੋਈ ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ।
ਆ ਆ ਬੈਠੇ, ਠੀਕ ਹੈ।
ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਕੋਈ ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ।
ਹਾਂ, ਵੱਡ ਵੱਡ ਖਾਣ।
ਖਾਣ ਕੁੱਟ ਕੁੱਟ ਚੂਰੀ ਸ਼ਾਮੀ ਮੁਰਗਾ ਤੰਦੂਰੀ, ਦੇਸੀ ਗੁੜ ਦੀ ਬਣਾ ਕੇ ਲੈਣ ਪੀ, ਜ਼ਿੰਦਗੀ ਤਾਂ ਸੜਿਆਂ ਦੀ ਜਿਉਂਦੇ ਜਿਹੜੇ ਹੋ ਕੇ ਫਰੀ।
ਏ ਹੇ ਹੇ, ਏ ਜਿਉਂਦੇ ਜਿਹੜੇ ਹੋ ਗਏ ਛੜੇ ਆਏ ਅੱਖੀਆਂ ਦੇ ਯਾਰ, ਵਿਆਹ ਨੂੰ ਨਹੀਂ ਯਾਰ ਲੱਗਦਾ ਇਹ ਕਹਿੰਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਅੱਛਾ, ਵਾਕਈ ਛੜੇ ਸੌ ਬਈ ਸੌਖੇ ਆ?
ਸੌਖੇ ਹੀ ਹੁੰਦੇ ਜੀ,
ਕਿਉਂ?
ਸੌਖੇ ਹੀ ਆ ਵੈਸੇ, ਜਦੋਂ ਹੁਣ ਜਮਾ ਫਰੀ ਰਹਿੰਦੇ ਆ।
ਖਰਚਾ ਨਹੀਂ ਕੋਈ, ਜਵਾਕਾਂ ਦੀ ਟੈਨਸ਼ਨ, ਕੋਈ ਸੁਰਖੀ ਬਿੰਦੀ ਦਾ ਫਿਕਰ ਨਹੀਂ ਹਨਾ, ਵਿਆਹ ਨੂੰ ਤਾਂ ਇਹੀ ਫਿਕਰ ਰਹਿ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ
ਅੱਛਾ sarpanch ਸਾਹਿਬ, ਇਹਦੇ ਤੋਂ ਆਪਾਂ ਜਿਹੜੀ ਗੱਲ ਮੇਨ ਆਪਣਾ ਜਿਹੜਾ ਮੁੱਦਾ ਸੀ, ਟੌਪਿਕ ਸੀ, ਜਿਹੜੇ ਪੰਜ ਸੱਤ ਨੌਜਵਾਨਾਂ ਨੇ ਤੁਹਾਨੂੰ ਚਿੱਠੀ ਲਿਖੀ ਹੈ, ਉਹ ਚਿੱਠੀ ਬਾਰੇ ਜਦੋਂ ਤੁਸੀਂ ਪਹਿਲੀ ਵਾਰੀ ਉਹ ਪੜ੍ਹਿਆ, ਉਹਨੂੰ ਕੀ ਰਿਐਕਸ਼ਨ ਸੀ ਤੁਹਾਡੇ ਮਨ ਵਿੱਚ, ਕੀ ਖਿਆਲ ਆਏ ਉਦੋਂ?
ਹਾਂਜੀ। ਪਤਾ ਕੀ ਚੱਕਰ ਸਰ, ਮੈਂ ਅਸੀਂ ਹੁਣ ਫਿਰਨੀ ਦਾ ਕੰਮ ਚੱਲਦਾ ਸਾਡਾ ਅਠਾਰਾਂ ਫੁੱਟੀ ਦਾ, ਉਹ ਚੱਲੀ ਜਾਂਦਾ ਸੀ।
ਹੂੰ
ਮੈਂ ਉੱਥੇ ਸੀਗਾ ਜੀ, ਉੱਥੇ ਪੰਜ ਸੱਤ ਮੁੰਡੇ ਆਏ, ਮੈਨੂੰ ਕਹਿੰਦੇ ਵੀ ਤੁਸੀਂ ਇੰਨੇ ਕੰਮ ਕਰਾਈ ਜਾਂਦੇ ਹੋ ਪਿੰਡ ਦੇ ਹਨਾ, ਵਿਕਾਸ ਦੇ ਵਧੀਆ ਕੰਮ ਹੋਈ ਜਾਂਦੇ ਆ।
ਹੂੰ ਹਾਂਜੀ,
ਕਹਿੰਦੇ ਸਾਡਾ ਵੀ ਇੱਕ ਕੰਮ, ਮੈਨੂੰ ਤਾਂ ਐ ਸੀਗਾ ਵੀ ਕੋਈ ਪਿੰਡ ਦਾ ਕੰਮ ਹੋਊ, ਕੋਈ ਮਸਲਾ ਹੋਊ, ਵੀ ਜਿਹੜੇ ਸੱਤ ਅੱਠ ਮੁੰਡੇ ਇਕੱਠੇ ਹੋ ਕੇ ਆਏ ਆ ਵੀ ਕੋਈ ਇਹਨਾਂ ਦੀ ਮੰਗ ਹੋਊਗੀ।
ਅੱਛਾ, ਹਾਂ,
ਮੈਂ ਕਿਹਾ ਵੀ ਸੋਡਾ ਵੀ ਕਰਾਂਗੇ ਆਪਾਂ ਤਾਂ ਨਾ, ਸਾਰੇ ਪਿੰਡ ਦੇ ਕਰੀ ਜਾਂਦੇ, ਸੋਡੇ ਕਾਹਤੋਂ?
ਬਿਲਕੁਲ। ਹੂੰ
ਕਹਿੰਦੇ ਜੀ ਮੰਗ ਪੱਤਰ ਦੇਣਾ। ਮੈਂ ਕਿਹਾ ਜੀ ਜਾਓ। ਉਹਨਾਂ ਨੇ ਮੰਗ ਪੱਤਰ ਦਿੱਤਾ।
ਹੂੰ
ਜਦੋਂ ਬਾਅਦ ਚ ਮੈਂ ਪੜ੍ਹਿਆ, ਮੈਂ ਕਿਹਾ ਇਹ ਤਾਂ ਮੁੱਦਾ ਹੀ ਹੋਰ ਨਿਕਲਿਆ।
ਕੰਮ ਔਖਾ ਜਿਹਾ ਹੈ।
ਹਾਂ, ਮੈਂ ਕਿਹਾ ਇਹ ਤਾਂ ਹੁਣ ਆਉਂਦਾ ਹੀ ਨਹੀਂ ਸਰਪੰਚੀ ਚ ਕਿਹੜੇ ਹਿਸਾਬ ਨਾਲ।
ਕੋਈ ਇਹਦੀ ਗ੍ਰਾਂਟ ਗਰੂੰਟ ਬਣੀ ਹੈ ਕਿ ਵਿਆਹ ਕਰਾਉਣਾ
ਉਹੀ ਤਾਂ ਗੱਲ ਹੈ ਜੀ। ਮੈਂ ਕਿਹਾ ਇਹ ਤਾਂ ਫਿਰ ਮਸਲਾ ਹੀ ਹੋਰ ਨਿਕਲਿਆ ਹੈ ਹਨਾ।
ਕੋਈ?
ਫਿਰ ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਵੀ ਇਹ ਕੀ ਚੱਕਰ ਆ, ਮੈਂ ਕਿਹਾ ਦੱਸੋ।
ਹਾਂ। ਹੂੰ
ਉਹ ਵੀ ਵਿਚਾਰੇ ਕਹਿੰਦੇ ਵੀ ਤੂੰ ਕੰਮ ਕਰੀ ਜਾਂਦਾ ਪਿੰਡ ਦੇ, ਵਧੀਆ ਕਰੀ ਜਾਂਦਾ, ਵੀ ਸਾਰਾ ਪਿੰਡ ਖੁਸ਼ ਆ।
sarpanch ਸਾਹਿਬ, ਕਿਤੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਤਾਂ ਨਹੀਂ ਕੀਤਾ ਸੀ ਵੀ ਤੁਹਾਨੂੰ ਮੈਂ ਰਿਸ਼ਤਾ ਕਰਾ ਦੂੰਗਾ, ਵੋਟ ਪਾ ਦਿਓ ਮੈਨੂੰ?
ਹੈ ਜੀ। ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਜੀ।
ਹੈ ਐ ਆਪਾਂ ਪਾਸੇ ਜੇ ਕਰ ਲਈਏ ਦੰਦ, ਕੈਮਰਾ ਬੜਾ ਪਰੇ ਨੂੰ ਘੁਮਾ ਲੈਂਦੇ ਆ।
ਨਹੀਂ ਜੀ, ਨਹੀਂ ਸਰ, ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਸਰ। ਪਤਾ ਕੀ ਚੱਕਰ, ਉਹ ਮੈਨੂੰ ਕੰਮ ਵੇਖ ਕੇ ਕਹਿੰਦੇ ਅਸੀਂ ਖੁਸ਼ ਹੀ ਇੰਨੇ ਤੇ ਕੰਮਾਂ ਤੋਂ, ਵੀ ਸਾਨੂੰ ਐਂ ਲੱਗਦਾ ਹੈਗਾ ਵੀ ਅਸੀਂ ਸੋਚ ਕੇ ਵੀ ਵਿਚਾਰ ਬਣਾਇਆ ਵੀ ਕਿਵੇਂ ਹੱਲ ਆਪਣਾ ਹੋਊਗਾ, ਵੀ ਅਸੀਂ ਆਖਿਆ ਵੀ sarpanch ਸਾਹਿਬ ਹੀ ਕਰ ਸਕਦੇ ਹੱਲ, ਵੀ ਉਹ ਇੰਨੇ ਕੰਮ ਕਰੀ ਜਾਂਦੇ, ਵੀ ਆਪਣਾ ਵੀ ਕੀ ਪਤਾ ਕਰੀਏ।
ਠੀਕ ਹੈ, ਅੱਛਾ ਜੀ। ਹੂੰ ਕੋਈ ਵਿਚੋਲੇ ਵਿਚੋਲੇ ਵਾਲਾ ਕੰਮ ਕੀਤਾ ਪਹਿਲਾਂ ਤੁਸੀਂ?
ਨਾ ਨਾ ਜੀ, ਆਪਾਂ ਤਾਂ ਕੀ ਕਰਾਂਗੇ, ਨਾ ਜੀ ਨਾ।
ਕੋਈ ਰਿਸ਼ਤੇ ਕਰਾਏ ਹੋਣ ਪਿੰਡ 'ਚ? ਹਾਂ,
ਜਾਣੀ ਮੈਂ ਦੋ ਹਜ਼ਾਰ ਤੇਰਾਂ ਤੋਂ ਜੀ ਆਮ ਆਦਮੀ ਪਾਰਟੀ ਨਾਲ ਜੁੜਿਆ ਵਾਂ।
ਠੀਕ ਹੈ। ਅੱਛਾ, ਮੈਂ ਸਮਝ ਗਿਆ ਹੁਣ ਵੀ ਆਮ ਆਦਮੀ ਪਾਰਟੀ ਵਾਲਿਆਂ ਦੇ ਆਪਦੇ ਵਿਆਹ ਹੋਈ ਜਾਂਦੇ ਆ, ਸਾਡਾ ਵੀ ਕਰ ਦੇਣਗੇ।
ਹਾਂਜੀ।
ਤੁਸੀਂ ਫਿਰ ਐ ਨਹੀਂ ਕਹੇ ਵੀ ਆਮ ਆਦਮੀ ਪਾਰਟੀ ਸ਼ਾਮਲ ਹੋਣਾ ਪੈਣਾ।
ਨਹੀਂ ਜੀ, ਇਹੋ ਜਿਹੀ ਗੱਲ ਨਹੀਂ। ਦੋ ਹਜ਼ਾਰ ਤੇਰਾਂ ਤੋਂ ਮੈਂ ਜੁੜਿਆ ਵਾਂ ਪਾਰਟੀ ਨਾਲ, ਵਧੀਆ ਕੰਮ ਕਰੀ ਜਾਂਦੇ ਆ ਪਿੰਡ ਦੇ ਜੀ।
ਅੱਛਾ ਜੀ,
ਹਾਂ ਜੀ, ਜਾਣੀ
ਤੇ ਚੰਗਾ ਵਿਕਾਸ ਹੋ ਰਿਹਾ ਤੁਹਾਨੂੰ ਲੱਗਦਾ ਤਾਂ ਉਹ ਨੌਜਵਾਨ ਆਏ।
ਹਾਂਜੀ ਹਾਂਜੀ।
ਚਲੋ ਇੱਕ ਮਜ਼ਾਕ ਵਾਲੀ ਤਾਂ ਚਲੋ ਇਹ ਵੱਖਰੀ ਗੱਲ ਰਹਿ ਗਈ ਜਿਹੜੀ ਆਪਾਂ ਮਜ਼ਾਕ ਰਾਹੀਂ ਕਰ ਲਈ। ਉਹ ਇੱਕ ਜਿਹੜਾ later ਆ ਉਹ ਮਜ਼ਾਕ ਦਾ ਪਾਤਰ ਹੀ ਬਣਿਆ, ਹਰ ਸ਼ਖਸ ਨੇ ਜਦੋਂ ਪੜ੍ਹਿਆ ਤੇ ਹਾਸਾ ਆਇਆ, ਯਾਰ ਆਹ ਕੀ ਲਿਖੀ ਜਾਂਦੇ ਆ। ਪਰ ਦੂਜੇ ਜੇ ਪਾਸੇ ਜੇ ਇਹ ਵੇਖੀਏ ਨਾ, ਇੱਕ ਮਸਲਾ ਇਹ ਗੰਭੀਰਤਾ ਵਾਲਾ ਵੀ ਹੈ ਕਿ ਨੌਜਵਾਨਾਂ ਨੂੰ ਕੀ ਵਾਕਈ ਹੁਣ later ਲਿਖਣੇ ਪੈਣਗੇ ਸਰਕਾਰਾਂ ਨੂੰ ਵਿਆਹ ਕਰਾਉਣ ਲਈ? ਕਿਉਂ ਨਹੀਂ ਵਿਆਹ ਵਿਆਹ ਹੋ ਰਿਹਾ ਨੌਜਵਾਨਾਂ ਦੇ? ਕੀ ਬੇਰੁਜ਼ਗਾਰੀ ਹੈ ਜਾਂ ਨਸ਼ਾ ਹੀ ਇੰਨਾ ਹੋ ਗਿਆ, ਜਾਂ ਕਿਹੜਾ ਪੱਖ ਵੇਖਦੇ ਹੋ ਤੁਸੀਂ ਇਹਦਾ?
ਨਹੀਂ ਸਰ, ਪਤਾ ਕੀ ਚੱਕਰ ਆ, ਕੁੜੀਆਂ ਦੀ ਗਿਣਤੀ ਵੀ ਮੈਨੂੰ ਲੱਗਦਾ ਘੱਟ ਆ।
ਹੂੰ।
ਜਿਵੇਂ ਇਹਨਾਂ ਦੇ ਜਨਮ ਜਿਵੇਂ ਤੀਹ ਨੱਬੇ ਨੁੱਬੇ ਚ ਹੋਣਗੇ ਜੀ, ਉਦੋਂ ਭਰੂਣ ਹੱਤਿਆ ਉਹਦੇ ਭਰੂਣ ਹੱਤਿਆ ਦਾ ਜ਼ਿਆਦਾ ਹੋਣ ਕਰਕੇ ਜੀ ਹਨਾ ਕੁੜੀਆਂ ਦੀ ਗਿਣਤੀ ਘੱਟ ਆ।
ਨਾ ਨੱਬੇ ਪਚਾਨਵੇਂ ਦੇ ਕਰੀਬ।
ਜਿਵੇਂ ਕੁੜੀਆਂ ਹੁਣ ਆਈਲੈਟ ਕਰਕੇ ਬਾਹਰ ਤੁਰੀਆਂ ਜਾਂ ਤੁਰੀਆਂ ਜਾਂਦੀਆਂ ਜੀ ਹਨਾ, ਕੁੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਜਿਹੜੀ ਪੜ੍ਹਨ 'ਚ ਵੀ ਮੂਹਰੇ ਆ ਜੀ।
ਹੂੰ ਹੂੰ ਜੀ।
ਕੁੜੀਆਂ ਬਾਹਰ ਉੱਠ ਜਾਂਦੀਆਂ, ਮੁੰਡੇ ਵਿੱਚ ਪਤਾ ਕੀ ਚੱਕਰ ਆ ਕਾਰਨ ਵਿੱਚ ਮੁੰਡਿਆਂ ਨੂੰ ਆਏ ਆ ਵੀ ਅਸੀਂ ਬਾਹਰ ਜਾਈਏ, ਵਿੱਚ ਅੜੇ ਵੇ ਮੁੰਡੇ ਜਿਹੜੇ ਹੁਣ ਜਿਵੇਂ ਤੀਹਾਂ ਤੀਹਾਂ ਸਾਲਾਂ 'ਚ ਹੋ ਗਏ, ਕੁੜੀਆਂ ਤੀਹਾਂ ਸਾਲਾਂ 'ਚ ਹੈ ਨਹੀਂ।
ਹੂੰ।
ਉਹਦਾ ਇਹ ਵੀ ਕਾਰਨ ਹੋ ਸਕਦਾ ਨਾ। ਮੇਨ ਕਾਰਨ ਹੋਰ ਮੈਨੂੰ ਜਿਹੜਾ ਲੱਗਦਾਗਾ ਵੀ ਜਿਵੇਂ ਆਪਣੇ ਹੁਣ ਚੱਕਰਾਂ ਆ, ਜਿਵੇਂ ਪਹਿਲਾਂ ਬੱਚਾ ਹੋ ਗਿਆ, ਮੁੰਡਾ ਹੋ ਗਿਆ, ਦੂਜਾ ਬੱਚਾ ਹੀ ਨਹੀਂ ਲੈਂਦਾ ਜੀ।
ਹੂੰ ਉਹਨਾਂ ਨੇ ਨਾ ਇੱਕ later ਵਿੱਚ ਇੱਕ ਚੀਜ਼ ਮੈਂਸ਼ਨ ਕੀਤੀ ਹੈ ਕਿ ਸਾਨੂੰ ਕੋਈ ਆਪਦੀ ਕੁੜੀ ਨਹੀਂ ਦਿੰਦਾ, ਜੇ ਮੈਂ ਸਹੀ ਹੋਵਾਂ ਤਾਂ।
ਹਾਂਜੀ ਹਾਂਜੀ।
ਇਹਦੇ 'ਚ ਦੋ ਕਾਰਨ ਬਣਦੇ ਆ, ਜਾਂ ਤਾਂ ਬੰਦਾ ਬੇਰੁਜ਼ਗਾਰ ਹੁੰਦਾ ਜਾਂ ਕੋਈ ਐਬੀ ਖੈਬੀ ਹੁੰਦਾ। ਜਦੋਂ ਕੋਈ
ਨਹੀਂ, ਉਹਨਾਂ 'ਚ ਕੋਈ ਐ ਵਿਹਲਾ ਵੀ ਨਹੀਂ ਜੀ, ਸੱਤਾਂ ਅੱਠਾਂ 'ਚ ਕੋਈ ਨਹੀਂ ਵਿਹਲਾ, ਵਧੀਆ ਕੰਮ ਕਰਦੇ ਜੀ, ਕੋਈ ਖੇਤੀ ਕਰਦਾ, ਕੋਈ ਦੁਕਾਨ ਤੇ ਆ, ਵਧੀਆ ਜਣੀ।
ਅੱਛਾ ਠੀਕ ਹੈ। ਉਹ ਬੰਦੇ ਕਿਉਂ ਨਹੀਂ ਸਾਹਮਣੇ ਆਏ? ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਮੁੰਡਿਆਂ ਨਾਲ ਗੱਲ ਕੀਤੀ ਜਾਵੇ।
ਉਹ ਫੋਨ ਹੁਣ ਮੈਂ ਲਾਇਆ ਸੀ, ਮੈਂ ਕਿਹਾ ਵੀ ਆਓ ਮੂਹਰੇ ਹੁਣ ਮੀਡੀਆ ਦੇ ਨਾ, ਮੈਂ ਕੀ ਪਤਾ ਤੁਹਾਡਾ ਕੋਈ ਹੱਲ ਹੀ ਨਿਕਲਿਆ।
ਹਾਂ,
ਹੁਣ ਕੋਈ ਆਉਂਦਾ ਨਹੀਂ ਸੰਗਦਾ, ਕਹਿੰਦੇ ਤੂੰ ਹੀ ਦੇ ਇੰਟਰਵਿਊ ਜਿੰਨੇ ਹਨਾ ਦੇਣੀ ਆ ਪੱਤਰਕਾਰਾਂ ਨੂੰ।
ਅੱਛਾ, ਤੁਹਾਨੂੰ ਉਹਨਾਂ ਨੇ ਇੱਕ ਲਾਲਚ ਵੀ ਦਿੱਤਾ ਸੀ ਜੇ ਸਾਡਾ ਵਿਆਹ ਹੋ ਗਿਆ ਤਾਂ ਅਗਲੀਆਂ ਵੋਟਾਂ ਵੀ ਤੁਹਾਡੇ ਵੱਲ ਹੀ ਆਉਣਗੀਆਂ।
ਲਾਲਚ ਦਿੱਤਾ ਜ਼ਰੂਰ, ਪਰ ਮੈਂ ਲਾਲਚ ਮਗਰ ਨਹੀਂ ਜਾਂਦਾ ਜੀ।
ਲਾਲਚ ਸਹੀ ਹੈ।
ਪਤਾ ਕੀ ਚੱਕਰ ਆ, ਮੈਂ ਜਮਾ ਦਿਲੋਂ ਲੱਗਿਆ ਵਾਂ, ਆਮ ਆਦਮੀ ਪਾਰਟੀ ਨਾਲ ਜੁੜਿਆ, ਵਧੀਆ ਸੋਚ ਨਾਲ ਜੁੜਿਆ ਵਾਂ, ਮੈਂ ਦਿਲੋਂ ਕੰਮ ਕਰਦਾ ਜੀ।
ਅੱਛਾ, ਕੰਮ ਕਰ। ਹੂੰ
ਮੈਂ ਤਾਂ ਹੀ ਆਪਣੀ ਪੰਜਾਬ ਚੋਂ ਵੀ ਲੀਡ ਸੀਗੀ ਸਰਪੰਚੀ 'ਚ, ਬਹੁਤ ਬਹੁਤ ਵੱਡੀ ਲੀਡ ਸੀ।
ਠੀਕ ਹੈ, ਸਭ ਤੋਂ ਵੱਧ ਵੋਟਾਂ।
ਹਾਂਜੀ, ਤੇ ਮੈਂ ਮੇਰੇ ਕੰਮਾਂ ਨੂੰ ਵੇਖ ਕੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਜੀ ਹਨਾ।
ਹੂੰ। ਕੀ ਕੁਛ ਕਰਵਾਤਾ ਜੀ ਤੁਸੀਂ? ਇਹ ਦੋ ਤਿੰਨ ਵਾਰੀ ਜ਼ਿਕਰ ਹੋਇਆ ਕਿ ਮੈਂ ਇੱਕ ਪਿੰਡ ਦੇ ਕੰਮ ਕਰਵਾਏ, ਤੇ ਜੇ ਆਪਾਂ ਜੇ ਕੁਛ ਕੁ ਉਹਨਾਂ ਤੇ ਚਰਚਾ ਕਰੀਏ ਕਿ ਕਿਹੜੇ ਕਿਹੜੇ ਕੰਮ ਹੋ ਗਏ।
ਕੰਮ ਜੀ ਸਭ ਤੋਂ, ਮੈਂ ਉਦੋਂ sarpanch ਨਹੀਂ ਸੀ ਬਣਿਆ, ਉਦੋਂ ਮੈਂ ਆਪਣੇ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਵੱਲੋਂ ਮੁਹੱਲਾ ਕਲੀਨਿਕ ਦਿੱਤੇ ਸੀ ਪਿੰਡਾਂ ਨੂੰ।
ਹੂੰ। ਅੱਛਾ ਜੀ।
ਮੇਰੇ ਪਿੰਡ ਨੂੰ ਵੀ ਮਿਲਿਆ ਸੀਗਾ ਜੀ ਮੁਹੱਲਾ ਕਲੀਨਿਕ, ਐਮਬੀਬੀਐਸ ਡਾਕਟਰ ਬਹਿੰਦੇ ਆ ਮੁਹੱਲਾ ਕਲੀਨਿਕ 'ਚ, ਜਾਣੀ ਸਾਡੇ ਜਿਹੜੇ ਪਿੰਡ ਨੇੜਲੇ ਪਿੰਡ ਆ ਸਾਰੇ ਇੱਥੋਂ ਦਵਾਈ ਲੈ ਕੇ ਜਾਂਦੇ ਜੀ, ਫ੍ਰੀ ਦਵਾਈ ਮਿਲਦੀ ਆ, ਕੋਈ ਪਰਚੀ ਦਾ ਪੈਸਾ ਨਹੀਂ, ਜਾਣੀ ਪੂਰੀ ਵਧੀਆ ਸਹੂਲਤ ਆ ਜੀ।
ਹੂੰ। ਅੱਛਾ ਜੀ। ਠੀਕ ਹੈ। ਹੂੰ
ਮੇਨ ਤਾਂ ਇਹ ਮੈਂ ਮੰਨਦਾ ਵੀ ਵਧੀਆ ਪੁੰਨ ਦਾ ਕੰਮ ਆ। ਜਿਵੇਂ ਕੋਈ ਲੋੜਵੰਦ ਆ ਜੀ, ਨਹੀਂ ਦਵਾਈ ਲੈ ਸਕਦਾ ਹਨਾ, ਉਹ ਇੱਥੋਂ ਦਵਾਈ ਲੈ ਸਕਦਾ ਜੀ, ਲੱਖਾਂ ਦੀ ਦਵਾਈ ਆ ਜਾਂਦੀ ਹੈ ਜੀ ਮਹੀਨੇ ਦੀ।
ਹੂੰ ਹੂੰ
ਇਹ ਬਹੁਤ ਵੱਡਾ ਜਾਣੀ ਪੰਜਾਬ ਸਰਕਾਰ ਦਾ ਕੰਮ ਆ।
ਠੀਕ ਹੈ ਜੀ। ਇਹ ਇਹ ਤੋਂ ਇਹ ਤੋਂ ਇਲਾਵਾ ਇਸ ਤੋਂ ਇਲਾਵਾ?
ਹਾਂਜੀ, ਹੋਰ ਆਪਾਂ ਜਿਵੇਂ ਆਪਾਂ ਬੌਰੀਆਂ ਸਿੱਖਾਂ ਦੀ ਬਸਤੀ ਆ ਇੱਥੇ ਜੀ,
ਠੀਕ ਹੈ ਜੀ।
ਉੱਥੇ ਨਰਕ ਬਣੀ ਵੀ ਸੀ ਉਹਨਾਂ ਦੀ ਜ਼ਿੰਦਗੀ, ਉੱਥੇ ਛੱਪੜ ਸੀਗਾ, ਬਹੁਤ ਬੁਰਾ ਹਾਲ ਸੀਗਾ, ਸੱਪਾਂ ਦਾ ਘਰ ਬਣਿਆ ਹੋਇਆ ਸੀ।
ਹੂੰ
ਉੱਥੇ ਜਾਣੀ ਵਧੀਆ ਬਣਾਇਆ ਸੀ।
ਵਿਕਾਸ ਕੀਤਾ ਹੋਊਗਾ।
ਹਾਂ, ਤੀਹ ਪੈਂਤੀ ਲੱਖ ਰੁਪਈਆ ਲੱਗ ਗਿਆ ਹੋਊਗਾ, ਵਧੀਆ ਕੰਮ ਉੱਥੇ ਹੋਇਆ। ਮੁੜ ਕੇ ਸਾਡੇ ਲਾਈਟ ਦੀ ਬਹੁਤ ਦਿੱਕਤ ਸੀਗੀ। ਅਸੀਂ ਦੋ ਫੀਡਰ ਆਪਣੇ ਐਮਐਲਏ ਸਾਹਿਬ ਮਨਜੀਤ ਸਿੰਘ ਬਲਾਸਪੁਰਾ ਜੀ, ਸਾਡੇ ਵੱਡੇ ਭਰਾ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ ਆਪਦਾ ਵੀ ਸਾਡੇ ਪਿੰਡ ਦੀ ਇਹ ਸਮੱਸਿਆ।
ਹੂੰ ਹੂੰ
ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਨੂੰ ਫੀਡਰ ਪਾਸ ਹੋ ਗਿਆ ਜੀ, ਮਹਿਕਮੇ ਨੂੰ ਪੈਸੇ ਪੈ ਗਏ ਚਾਲੀ ਲੱਖ ਰੁਪਈਆ, ਪੰਤਾਲੀ। ਉਹ ਜਾਣੀ ਆਪਣਾ ਨੇੜੇ ਲੱਗਿਆ ਵਾ ਕੰਮ, ਥੋੜ੍ਹੇ ਰਹਿ ਗਿਆ।
ਹੂੰ
ਮੁੜ ਕੇ ਸਾਡਾ ਕੱਸੀ ਦਾ ਕੰਮ ਆ ਜੀ ਹਨਾ, ਉਹਦੇ 'ਚ ਅਸੀਂ ਪੰਜ ਹਜ਼ਾਰ ਏਕੜ ਸਾਡੀ ਕੱਸੀ ਦਾ ਪਿਆ ਜੀ ਪੈਲੀ ਦਾ, ਉਹ ਕੰਮ ਚੱਲੀ ਜਾਂਦੇ ਕਰੋੜਾਂ ਦਾ ਜਾਣੀ ਉਹ ਬਜਟ ਆ ਜੀ, ਉਹ ਵੀ ਕੰਮ ਚੱਲੀ ਜਾਂਦਾ ਬਸ।
ਹੂੰ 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 ਇੱਕ ਨਾ sarpanch ਸਾਹਿਬ, ਵੈਸੇ ਗੱਲ ਕਰਦਾ, ਗੱਲ ਮੇਰੇ ਖਿਆਲ ਆ ਗਿਆ ਮਨ ਚ ਗੱਲ ਕਰਦਿਆਂ ਤੋਂ।
ਹਾਂਜੀ ਹਾਂਜੀ
ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਕਿ ਗਲੀਆਂ ਨਾਲੀਆਂ ਤੋਂ ਉੱਪਰ ਵੀ ਪਿੰਡਾਂ 'ਚ ਕੰਮ ਹੁੰਦੇ ਨੇ, ਉਹ ਕਰਵਾਵਾਂਗੇ ਅਸੀਂ।
ਹਾਂਜੀ ਹਾਂਜੀ
ਕੀ ਤੁਸੀਂ ਹੁਣ ਦੋ ਤਿੰਨ ਕੰਮ ਇਹੋ ਜਿਹੇ ਗਿਣਾਏ, ਜਿਵੇਂ ਗਲੀਆਂ ਨਾਲੀਆਂ ਹੀ ਹੋ ਗਈਆਂ, ਛੱਪੜ ਤੁਸੀਂ ਬਣਾਇਆ, ਵਧੀਆ ਕੰਮ ਹੈ ਵੀ ਹੋਣੇ ਚਾਹੀਦੇ ਆ, ਪਰ ਕੀ ਲੱਗਦਾ ਇਹਦੇ ਤੋਂ ਉੱਪਰ ਵੀ ਕੋਈ ਕੰਮ ਹੋਏ ਆ ਜਾਂ ਹੋਣਗੇ?
ਹਾਂਜੀ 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 ਉੱਪਰ ਹੋਈ ਜਾਂਦੇ ਆ, ਹਾਂਜੀ, ਉੱਪਰ ਵੀ ਕਰਾਂਗੇ ਅਸੀਂ। ਜਿਵੇਂ ਹੁਣ ਗਰਾਊਂਡ ਹੋ ਗਏ ਜੀ, ਗਰਾਊਂਡ ਹੁਣ ਬਣਾਉਣੇ ਆ ਅਸੀਂ, ਹੁਣ ਗਰਾਊਂਡ ਪਈ ਜਾਂਦੇ ਵਿੱਚ ਪਿੰਡਾਂ ਨੂੰ ਪੈ ਵੀ ਗਏ ਜੀ, ਕਿਸੇ ਨੂੰ ਪੰਜਾਹ ਲੱਖ ਪੈ ਗਿਆ, ਕਿਸੇ ਨੂੰ ਅਠੱਤੀ ਲੱਖ ਪੈ ਗਿਆ, ਕਿਸੇ ਨੂੰ ਪੱਚੀ ਪੈ ਗਿਆ।
ਹੂੰ ਜੀ। ਹੂੰ ਆਪਣੇ ਪਿੰਡ ਨੂੰ ਕੀ ਆਇਆ ਜੀ?
ਆਪਣੇ ਪਿੰਡ ਨੂੰ ਹੁਣ ਦੂਜੀ ਸ਼ਿਫਟ ਜਾਣੀ ਸ਼ਿਫਟ ਸਾਨੂੰ ਆ ਜਾਣਾ ਜੀ, ਗਰਾਊਂਡ ਆ ਜਾਣਾ ਸਾਡਾ, ਜਾਣੀ ਮੰਗ ਪੱਤਰ ਦਿੱਤਾ ਵਾ।
ਆ ਜਾਵੇ। ਸਿੱਖਿਆ ਦੀ ਗੱਲ ਕਰੀਏ ਤਾਂ ਸਕੂਲ ਦਾ ਕੀ ਮੂੰਹ ਸਿਰ ਆ ਮਤਲਬ ਆਪਣੇ ਦਾ?
ਸਕੂਲ ਵਧੀਆ ਸਾਡੇ ਚੱਲੀ ਜਾਂਦੇ ਜੀ, ਵਧੀਆ। ਉਹਨਾਂ ਨੂੰ ਵੀ ਹੁਣ ਜਾਣੀ ਪੈਸੇ ਪੈਣ ਵਿੱਚ ਪੈ ਵੀ ਗਏ, ਵਿੱਚ ਪੈਣੇ ਵੀ ਹੈ। ਜਿਵੇਂ ਹੁਣ ਸਾਡੇ ਐਮਪੀ ਸਾਹਿਬ ਸੀ ਪ੍ਰੋਫੈਸਰ ਸਾਧੂ ਸਿੰਘ ਜੀ,
ਠੀਕ ਹੈ ਜੀ। ਹੂੰ
ਉਹ ਸਾਡੇ ਇੱਧਰ ਪ੍ਰਾਇਮਰੀ ਸਕੂਲ ਆ ਜੀ, ਉੱਥੇ ਜਾਣੀ ਬੱਚਿਆਂ ਦਾ ਬਾਥਰੂਮ ਹੈ ਨਹੀਂ ਸੀਗੇ ਜੀ, ਬਾਥਰੂਮ ਉਹਨਾਂ ਨੇ ਬਣਾ ਕੇ ਦਿੱਤੇ ਆ ਜੀ।
ਹੂੰ
ਹੁਣ ਬੱਚਿਆਂ ਦੇ ਕੰਪਿਊਟਰ ਸਿਸਟਮ ਜਿਵੇਂ ਵਧੀਆ ਹਨਾ, ਉਹ ਰੂਮ ਬਣੇ ਆ ਜੀ ਬਹੁਤ ਵਧੀਆ, ਉਹ ਸਾਡੇ ਐਮਪੀ ਸਾਹਿਬ ਨੇ ਪਾਇਆ ਸੀਗਾ ਜੀ ਫੰਡ।
ਹੂੰ ਉਹ ਕੰਮ ਹੋ ਰਹੇ ਨੇ।
ਹਾਂਜੀ ਹਾਂਜੀ ਹੋ ਗਏ ਜੀ ਕੰਮ ਹੋ ਗਏ।
ਠੀਕ ਹੈ ਜੀ। ਅੱਛਾ, ਤੇ ਹੁਣ ਕੀ ਤੁਸੀਂ ਇਹ later ਅੱਗੇ ਭੇਜੋਗੇ ਵੀ ਭਾਈ ਸਾਡੇ ਪਿੰਡ ਦੇ ਨੌਜਵਾਨਾਂ ਦਾ?
ਨਹੀਂ, ਅੱਗੇ ਤਾਂ ਕੀ ਭੇਜਣਾ ਜੀ, ਪਤਾ ਕੀ ਚੱਕਰ ਹੈ ਜੀ।
ਸੀਐਮ ਸਾਹਿਬ ਨੂੰ ਭੇਜੋ ਮਾੜਾ ਜਿਹਾ, ਕੋਈ ਗੌਰ ਕਰਦਾ।
ਹਾਂਜੀ ਹਾਂਜੀ ਨਹੀਂ ਅਸੀਂ ਪਤਾ ਕੀ ਚੱਕਰ, ਮੇਰੇ ਪਿੰਡ ਦਾ ਮਸਲਾ ਜੀ ਹਨਾ, ਮੈਂ ਐ ਨਹੀਂ ਸਮਝਦਾ ਮੇਰੇ ਇਕੱਲੇ ਪਿੰਡ ਦਾ ਹੀ ਆ, ਸਾਰੇ ਪਿੰਡਾਂ ਦੇ ਮਸਲੇ ਆ।
ਹਾਂ ਬਿਲਕੁਲ, ਜੇ ਇਹਨੂੰ ਗੰਭੀਰਤਾ ਨਾਲ ਸੋਚਿਆ ਜਾਵੇ ਤਾਂ ਤਕਰੀਬਨ ਹਰ ਇੱਕ ਪਿੰਡ ਦਾ ਹਾਲ ਹੈ।
ਹਾਂਜੀ ਹਾਂਜੀ ਜਾਣੀ ਹੁਣ ਆਪਣੀ ਪੰਜਾਬ ਸਰਕਾਰ ਵੀ ਲੱਗੀ ਵੀ ਆ, ਜਿਵੇਂ ਹੁਣ ਆਪਣੇ ਨੌਕਰੀਆਂ ਮਿਲ ਰਹੀਆਂ, ਸਰਕਾਰੀ ਨੌਕਰੀਆਂ ਨਾ, ਉਹ ਮਿਲ ਗਈਆਂ, ਬੱਚੇ ਇੱਧਰ ਰਹਿਣ ਲੱਗ ਜਾਣਗੇ ਹਨਾ, ਕੁੜੀਆਂ ਵੀ ਇੱਧਰ ਰਹਿਣਗੇ, ਮੁੰਡੇ ਵੀ, ਤੇ ਜਾਣੀ ਇਹ ਸਮੱਸਿਆ ਦਾ ਹੱਲ ਹੀ ਹੈ ਇਹ ਜੀ।
ਹੂੰ ਹੂੰ
ਮੁੰਡੇ ਬਾਹਰ ਤੁਰੇ ਜਾਂਦੇ, ਕੁੜੀਆਂ ਆਈਲੈਟ ਕਰਕੇ ਬਾਹਰ ਤੁਰੀਆਂ ਜਾਂਦੀਆਂ।
ਹੂੰ ਹੂੰ ਅੱਛਾ sarpanch ਸਾਹਿਬ, ਮੈਂ ਨਾ ਇੱਕ ਚੀਜ਼ ਮੇਰੇ ਮਨ 'ਚ ਹੋਰ ਆਈ ਜਾਂਦਾ, ਕਹਿ ਦਿਆਂ?
ਹਾਂ ਹਾਂਜੀ ਹਾਂਜੀ
ਕਹਿ ਦਿਆਂ ਪੱਕਾ, ਗੁੱਸਾ ਤਾਂ ਨਹੀਂ ਕਰਦੇ?
ਦੱਸੋ ਜੀ।
ਗਾਣਾ ਸੁਣਨਾ ਹੋਰ,
ਹਾਂਜੀ ਹਾਂਜੀ
ਇੱਕ ਗਾਣਾ ਹੋਰ ਸੁਣਾਓ ਕੁਝ।
ਇਹ ਜਿਹਾ ਸੁਣਾਈਏ ਜੀ।
ਸੁਣਾ ਦਿਓ ਕੋਈ ਘੈਂਟ ਜਿਹਾ ਕੋਈ ਵੀ।
ਆਪਾਂ ਧਰਮ ਧਾਰਮਿਕ ਹੀ ਸੁਣਾ ਦਿੰਦੇ ਜੀ ਹਨਾ।
ਚਲੋ ਧਾਰਮਿਕ ਸੁਣਾ ਦਿਓ ਜੀ।
ਤੁਹਾਡਾ ਲਿਖਿਆ ਹੋਵੇ।
ਹਾਂਜੀ, ਆਪਣੇ ਲਿਖਿਆ ਵਾ। ਕਹਿੰਦਾ ਭਰੀ ਅਣਖ ਗੁਰੂ ਨੇ ਕੁੱਟ-ਕੁੱਟ ਕੇ, ਭਰੀ ਅਣਖ ਗੁਰੂ ਨੇ ਕੁੱਟ-ਕੁੱਟ ਕੇ, ਕਿਵੇਂ ਦੱਸਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਇਹ ਚੱਕਣਾ ਜਾਣਦੇ।
ਹਾਂ। ਆਹ ਹਾ ਹਾ।
ਕਹਿੰਦਾ ਸਾਡਾ ਦੇਖ ਲਓ ਇਤਿਹਾਸ ਕੋਈ ਫਰੋਲ ਕੇ, ਕਿੱਥੇ ਨਹੀਂ ਖੜੇ ਹਿੱਕ ਤਣ ਕੇ, ਜ਼ਬਰ ਜ਼ੁਲਮ ਜਿੱਥੇ ਹੋਇਆ ਅੜ ਗਿਆ ਥੰਮ ਬਣ ਕੇ, ਸੁਰਮੇ ਥਾਂ ਭਰ ਕੇ ਬਰੂਦ ਨੂੰ ਨੈਣ ਤੱਕਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਇਹ ਚੱਕਣਾ ਜਾਣਦੇ।
ਹੂੰ। ਹੂੰ। ਚੱਕਣਾ ਜਾਣਦੇ, ਕੀ ਬਾਤ ਹੈ, ਬਹੁਤ ਸੋਹਣਾ।
ਬੈਰੀ ਬੜੀਆਂ ਸਕੀਮਾਂ ਘੜੀਆਂ, ਜਾਲ ਸੁੱਟਣੇ ਨੂੰ ਬਾਜ ਤੇ,
ਹੂੰ। ਹੂੰ।
ਬੈਰੀ ਬੜੀਆਂ ਸਕੀਮਾਂ ਘੜੀਆਂ, ਜਾਲ ਸੁੱਟਣੇ ਨੂੰ ਬਾਜ ਤੇ, ਭਾਵੇਂ ਪਾਉਣੀਆਂ ਪੈਣ ਸ਼ਹੀਦ ਦੀਆਂ ਮੱਖੀ ਨਾ ਬਹਿਣ ਦਿੰਦੇ ਤਾਜ ਤੇ, ਸਾਡੇ ਮੂਹਰੇ ਮੱਸਾ ਜੇ ਕੋਈ ਅੜਿਆ ਸਿਰ ਕੱਟਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਹੀ ਚੱਕਣਾ ਜਾਣਦੇ।
ਹੂੰ। ਚੱਕਣਾ ਜਾਣਦੇ।
ਸਰਬੱਤ ਦੇ ਭਲੇ ਲਈ ਹੱਥ ਉੱਠਦੇ, ਪੈਰ ਭਾਵੇਂ ਹੋਣ ਕੱਚ ਤੇ।
ਹੂੰ। ਬਹੁਤ ਸੋਹਣਾ।
ਸਾਡੇ ਪੈਰ ਭਾਵੇਂ ਅਸੀਂ ਔਖੇ ਹੋਈਏ, ਭਾਵੇਂ ਅਸੀਂ ਅੱਗ ਤੇ ਹੋਈਏ, ਭਾਵੇਂ ਅਸੀਂ ਕੱਚ ਤੇ ਹੋਈਏ, ਅਸੀਂ ਹਰ ਇੱਕ ਦਾ ਭਲਾ ਮੰਗਣ ਵਾਲੀ ਕੌਮ ਆ।
ਹੂੰ। ਹੂੰ।
ਸਰਬੱਤ ਦੇ ਭਲੇ ਲਈ ਹੱਥ ਉੱਠਦੇ, ਪੈਰ ਭਾਵੇਂ ਹੋਣ ਕੱਚ ਤੇ, ਸਾਨੂੰ ਹਿੰਮਤ ਪੂਰੀ ਮਨਜ਼ੂਰ ਆ, ਸੂਲੀ ਚੜ੍ਹ ਜਾਣਾ ਸੱਚ ਤੇ, ਗੋਲਾ ਬਣ ਕੇ ਬੁਰਾਈ ਉੱਤੇ ਅੱਗ ਦਾ ਬਾਦਲਾ ਫੱਟਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਅਸੀਂ ਚੱਕਣਾ ਜਾਣਦੇ।
ਹੂੰ। ਹਾਂ। ਚੱਕਣਾ ਜਾਣ,
ਭਰੀ ਅਣਖ ਗੁਰੂ ਨੇ ਕੁੱਟ-ਕੁੱਟ ਕੇ, ਕਿਵੇਂ ਦੱਸਣਾ ਜਾਣਦੇ, ਸ਼ੇਰ ਦੇ ਜਬਾੜੇ ਚੋਂ ਸ਼ਿਕਾਰ ਨੂੰ ਅਸੀਂ ਚੱਕਣਾ।
ਕਿਆ ਬਾਤ, ਚੱਕਣਾ ਜਾਣਦੇ। ਬਹੁਤ ਸੋਹਣਾ, ਬਹੁਤ ਸੋਹਣਾ, ਵਾਕਈ ਬਹੁਤ ਸੋਹਣਾ ਜੀ। ਇਹ ਇਹ ਨਾ ਅਸਲ 'ਚ ਤੁਸੀਂ ਜਿਹੜੇ ਸ਼ਬਦ ਬੋਲ ਰਹੇ ਸੀ, ਵਾਕਈ ਇੱਕ ਉਹ ਪੁਰਾਣਾ ਇਤਿਹਾਸ ਵੀ ਸਾਹਮਣੇ ਦਿਖ ਰਿਹਾ ਸੀ ਕਿ ਅਸੀਂ ਕਿੰਨਾ ਦੇ ਵਾਰਸ ਹਾਂ, ਕੀ ਕੁਝ ਕੀਤਾ ਸਾਡੇ ਵਾਰਸ ਹਨਾ ਹੋਰ ਪੁਰਖਿਆਂ ਨੇ।
ਹਾਂਜੀ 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 ਹਾਂਜੀ। ਇੱਕ ਸਰ ਮੈਂ ਹੋਰ ਦੱਸਦਾ ਤੁਹਾਨੂੰ, ਹੁਣ ਤਾਂ ਤੁਸੀਂ ਗੱਲ ਗੱਲ ਤੁਰ ਲਈ।
ਹਾਂਜੀ,
ਇੱਕ ਮੈਂ ਮਹਾਰਾਜਾ ਰਣਜੀਤ ਸਿੰਘ ਲਿਖਿਆ, ਵੱਖਰਾ ਲਿਖਿਆ ਮੈਂ।
ਆਉਣ ਦਿਓ ਵੀ, ਆਉਣ ਦਿਓ ਜੀ।
ਜਿਵੇਂ ਆਪਣੇ ਨਾਲ ਮੁੰਡੇ ਬਾਹਰ ਤੁਰੀ ਜਾਂਦੇ, ਕਹਿੰਦਾ ਇੱਥੇ ਬੇਬੇ ਬਾਪੂ ਰਹਿ ਗਏ, ਕਹਿੰਦਾ ਇੱਥੇ ਬੇਬੇ ਬਾਪੂ ਰਹਿ ਗਏ, ਪੁੱਤ ਬਾਹਰ ਤੁਰੀ ਜਾਂਦੇ ਆ।
ਹੂੰ। ਹੂੰ। ਹਾਂ।
ਹੱਥ ਕਿੰਨਾ ਹੱਥ ਕਿੰਨ ਇੱਥੇ ਬੇਬੇ ਬਾਪੂ ਰਹਿ ਗਏ, ਪੁੱਤ ਬਾਹਰ ਤੁਰੀ ਜਾਂਦੇ ਆ, ਹੱਥ ਡਿਗਰੀਆਂ ਕਿੰਨੇ ਡਾਂਗਾ ਥਾਂ ਥਾਂ ਖਾਂਦੇ ਆ। ਕਹਿੰਦਾ ਕੁਝ ਗੱਭਰੂ ਰੰਗੀਲੇ ਨਸ਼ੇ ਨੇ ਅੱਜ ਕੀਲੇ, ਜਵਾਨੀ ਹੋਈ ਸ਼ੱਕੀ, ਉਹ ਰੱਬਾ ਭੇਜ ਮਹਾਰਾਜੇ ਰਣਜੀਤ ਵਰਗਾ, ਰੰਗ ਰੰਗਲਾ ਪੰਜਾਬ ਮੇਰਾ ਕਰ ਜੇ।
ਹੂੰ। ਹੂੰ। ਹੂੰ।
ਕਹਿੰਦਾ ਮਹਿਲਾਂ ਦੇ ਨਾਲ ਕਈ ਕੱਚਿਆਂ 'ਚ ਰਹਿੰਦੇ ਆ, ਕੱਚੇ ਵੀ ਨਹੀਂ ਜਿਹਦੇ ਅਸਮਾਨ ਥੱਲੇ ਪੈਂਦੇ ਆ।
ਹੂੰ। ਹੂੰ।
ਕਹਿੰਦਾ ਇੱਕ ਬੱਸ ਵਿੱਚ ਬੱਚਾ ਕੱਲਾ ਤੇੜ ਕੱਸਾ, ਹੱਥ ਫਿਰੇ ਠੂਠਾ ਚੱਕੀ, ਉਹ ਰੱਬਾ ਭੇਜ ਮਹਾਰਾਜੇ ਰਣਜੀਤ ਵਰਗਾ, ਰੰਗਲਾ ਪੰਜਾਬ ਮੇਰਾ ਕਰ ਦੇ। ਕਹਿੰਦਾ ਰੋਟੀ ਸਾਰਿਆਂ ਨੂੰ ਦੇਣ ਵਾਲਾ ਕਿਸਾਨ, ਕਹਿੰਦਾ ਰੋਟੀ ਸਾਰਿਆਂ ਨੂੰ ਦੇਣ ਵਾਲਾ ਸੋਚਾਂ ਵਿੱਚ ਪੈ ਗਿਆ, ਹੋ ਕੇ ਕਰਜ਼ਾਈ ਆ ਜੰਨ ਦਾ ਤਾਂ ਬਹਿ ਗਿਆ।
ਹੂੰ। ਹੂੰ।
ਕਹਿੰਦਾ ਅੱਕ ਕੇ ਕਿਸਾਨ ਖੁਦਕੁਸ਼ੀ ਕਰੀ ਜਾਣ, ਹੈ ਫਸਲ ਛੱਡ ਪੱਕੀ, ਉਹ ਰੱਬਾ ਭੇਜ ਮਹਾਰਾਜੇ ਰਣਜੀਤ ਵਰਗਾ, ਰੰਗਲਾ ਪੰਜਾਬ ਮੇਰਾ ਕਰ ਜੇ ਤਰੱਕੀ। ਕਹਿੰਦਾ ਸਟੇਜਾਂ ਤੇ ਸ਼ਰਾਬੀਆਂ 'ਚ ਧੀ ਧਿਆਣੀ ਨੱਚਦੀ,
ਹੂੰ।
ਇਹ ਬਹੁਤ ਵੱਡਾ ਮੁੱਦਾ ਹੈ।
ਬਿਲਕੁਲ।
ਉਹਦੀ ਮਜਬੂਰੀ ਆ।
ਹੂੰ।
ਕਹਿੰਦਾ ਸਟੇਜਾਂ ਤੇ ਸ਼ਰਾਬੀਆਂ 'ਚ ਧੀ ਧਿਆਣੀ ਨੱਚਦੀ, ਹੱਸੇ ਝੂਠਾ ਮਜਬੂਰੀ ਕਿਸੇ ਨੂੰ ਨਹੀਂ ਦੱਸਦੀ।
ਹੂੰ।
ਕਹਿੰਦਾ ਹਿੰਮਤਪੁਰੀ ਬਾਦਲ ਸੋਚ ਸੋਚ ਹੋਇਆ ਪਾਗਲ, ਅੱਖ ਹੰਝੂਆਂ ਨਾਲ ਡੱਕੀ, ਉਹ ਰੱਬਾ ਭੇਜ ਮਹਾਰਾਜੇ ਰਣਜੀਤ ਵਰਗਾ, ਰੰਗਲਾ ਪੰਜਾਬ ਮੇਰਾ ਕਰ ਦੇ।
ਵਾਹ ਜੀ ਵਾਹ, ਬਹੁਤ ਸੋਹਣਾ। ਅੱਛਾ, ਇਹ ਤੋਂ ਤੁਸੀਂ ਲਿਖਣ ਪਹਿਲਾਂ ਲੱਗੇ ਸੀ ਕਿ ਪਹਿਲਵਾਨੀ ਪਹਿਲਾਂ ਕਰਦੇ ਸੀ?
ਨਹੀਂ, ਇਹ ਤਾਂ ਮੈਂ ਪ- ਮੁੱਢ ਤੋਂ ਆਪਾਂ ਨੂੰ ਬਚਪਨ ਤੋਂ ਸ਼ੌਂਕ ਆ, ਹਾਂਜੀ, ਬਚਪਨ ਤੋਂ ਸ਼ੌਂਕ।
ਬਚਪਨ ਤੋਂ ਹੀ ਸ਼ੌਂਕ ਸੀਗਾ। ਫਿਰ ਪਹਿਲਵਾਨੀ ਵੱਲ ਕਿਵੇਂ ਆਏ?
ਉਹ ਤਾਂ ਬਸ ਵੈਸੇ ਹੀ ਆਪਣੇ ਮੁੰਡੇ ਯਾਰ ਮਿੱਤਰ ਉੱਥੇ ਘੁਲਦੇ ਸੀ, ਉਹਨਾਂ ਨਾਲ ਜਾ ਵੜਦੇ ਸੀ ਮਾੜਾ ਮੋਟਾ।
ਠੀਕ ਹੈ। ਮੈਂ ਤੁਹਾਡੀ ਜਿਹੜੀ ਪੁਰਾਣੀ ਫੋਟੋ ਵੇਖੀ, ਲੱਗਦਾ ਨਹੀਂ ਸੀ ਤੁਹਾਡਾ ਵੀ ਤੁਸੀਂ ਉਹ।
ਹਾਂਜੀ ਹਾਂਜੀ।
ਪਹਿਲਵਾਨੀ 'ਚ ਵੀ ਫਿਰ ਜਿਵੇਂ ਤੁਸੀਂ ਇਹ ਕਲਮਾਂ ਦੇ ਨਾਲ
ਬਸ ਵਧੀਆ ਉੱਥੇ ਜਾਣੀ ਲਾ ਆਪਾਂ ਵਧੀਆ ਸੀਗੇ, ਹਾਂ ਠੀਕ ਸੀ, ਬਸ ਵਧੀਆ।
ਹੈ ਬੜ ਮਾਰਦੇ ਨੇ ਰੋਬ ਰੋਬ ਨਵੇਂ ਕਰਾਉਣਾ ਚ, ਓਏ ਐ ਨਹੀਂ ਐ ਕਰਨਾ ਹੈ ਨਹੀਂ।
ਨਹੀਂ, ਰੋਬ ਤਾਂ ਪੱਕਾ ਤੋਂ ਮਾਰਨਾ ਪਿਆ, ਜਿਹੜਾ ਪਿਆਰ ਨਾਲ ਜਿੱਤਿਆ ਜਾਂਦਾ ਰੋਬ ਨਾਲ ਨਹੀਂ ਜਿੱਤਿਆ ਜਾਂਦਾ।
ਅੱਛਾ, ਬਿਲਕੁਲ ਸਹੀ ਗੱਲ ਹੈ sarpanch ਸਾਹਿਬ।
ਹਾਂਜੀ
ਗੱਲਾਂ ਹੋਰ ਮਨ ਕਰਦਾ ਕਰੀਏ, ਪਰ ਇੱਕ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ।
ਹਾਂਜੀ
ਉਹ ਸਮੇਂ ਦੀ ਸੂਈ ਹੈ ਜਿਹੜੀ ਉਹ ਟਕ ਟਕ ਕਰਦੀ ਲੰਘਦੀ ਜਾ ਰਹੀ ਹੈ।
ਹਾਂਜੀ ਹਾਂਜੀ
ਉਮੀਦ ਕਰਦਾ ਆਪਾਂ ਫਿਰ ਮਿਲਾਂਗੇ, ਫਿਰ ਕਿਸੇ ਦਿਨ ਚਰਚਾ ਕਰਾਂਗੇ ਤੇ ਤੁਹਾਡੇ ਗਾਣੇ ਹੋਰ ਸੁਣਾਂਗੇ।
ਠੀਕ ਹੈ ਸਰ, ਧੰਨਵਾਦ ਜੀ, ਧੰਨਵਾਦ, Thank you sir.
ਤੁਸੀਂ ਸਮਾਂ ਦਿੱਤਾ ਉਹਦੇ ਲਈ ਧੰਨਵਾਦ ਜੀ। ਸੋ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਆਪਣੇ ਸੁਝਾਅ ਸਾਡੇ ਨਾਲ ਜਰੂਰ ਸਾਂਝੇ ਕਰਨੇ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ। ਜੁੜੇ ਰਹੋ Safar Television ਨਾਲ। ਧੰਨਵਾਦ।